ਅੱਜ ਕੀ ਨਾਮ ਹੈ?
ਮੇਰਾ ਨਾਮ ਬੂਟਾ ਸਿੰਘ ਹੈ ਜੀ, ਸਰਪੰਚ ਲਾਲਿਆਣੇ ਤੋਂ ਜੀ।
ਕਿੱਥੇ ਧਰਨਾ ਲਾਇਆ, ਕੀ ਮੰਗ ਹੈ, ਕਿਹੜੀ ਰੋਡ ਜਾਮ?
ਇਹ ਅਸੀਂ ਵੀਡੀਓ ਆਫਿਸ ਦੇ ਅੱਗੇ ਧਰਨਾ ਲਾਇਆ ਜੀ। ਸਾਡਾ ਕੰਮ ਮਨਰੇਗਾ ਦੇ ਕੰਮ ਨੂੰ ਲੈ ਕੇ ਹੈ ਜੀ। ਇਹ ਲੇਬਰ ਵਾਲੇ ਆ ਜੀ, ਜਿੰਨੇ ਵਰਕਰ ਮੇਰੇ ਨਾਲ ਨੇ, ਇਹਨਾਂ ਨੂੰ ਕੰਮ ਨਹੀਂ ਕੱਢ ਕੇ ਦੇ ਰਹੇ ਜੀ। ਪਿਛਲੇ ਇੱਕ ਸਾਲ ਤੋਂ ਇਹ ਵਿਚਾਰੇ ਘਰੇ ਬੈਠੇ ਨੇ ਤੇ ਮੈਨੂੰ ਵੀ ਲਗਾਤਾਰ ਮਹੀਨਾ ਹੋ ਗਿਆ ਜੀ ਇੱਥੇ ਆਉਂਦੇ ਨੂੰ। ਡੇਲੀ ਇਹਨਾਂ ਦੀਆਂ ਰਿਕੁਐਸਟ ਕਰਦਾ, ਮਿੰਨਤ ਕਰਦਾ ਜੀ ਇਹਨਾਂ ਅੱਗੇ ਕਿ ਜੀ ਮੇਰੀ ਇਕੱਲੇ ਲੇਬਰ ਨੂੰ ਕੰਮ ਕੱਢ ਕੇ ਦੇ ਦੇਣ, ਹੋਰ ਚਾਹੇ ਕੋਈ ਕੰਮ ਨਾ ਚੱਲਣ ਦੇਣ ਪਿੰਡ ਦੇ ਵਿੱਚ। ਆਪਾਂ ਇਹਨਾਂ ਦਾ ਕਿਉਂ ਰੁਜ਼ਗਾਰ ਖੋਇਆ ਜੀ?
ਕਿੰਨਾ ਕੁ ਔਖਾ, ਕਿੰਨੇ ਕੁ ਬੰਦੇ ਜਿਹੜੇ ਇਹ ਬੇਰੁਜ਼ਗਾਰ ਹੋ ਰਹੇ ਨੇ?
ਇਹ ਮੈਂ ਤੁਹਾਨੂੰ ਦੱਸਦਾ ਜੀ, ਜਿੱਦਾਂ ਪਿੰਡ ਦੇ ਵਿੱਚੋਂ ਵੀਹ ਪੱਚੀ ਜਾਣਿਆਂ ਦਾ ਕੰਮ ਚੱਲੀ ਜਾਂਦਾ ਸਿਰਫ, ਇਹ ਸਤਾਨਵੇਂ ਅਠਾਨਵੇਂ ਜਾਣਿਆਂ ਦੀ ਮੈਂ ਡਿਮਾਂਡ ਦੇ ਕੇ ਗਿਆ ਸੀਗਾ, ਉਹ ਆਨਲਾਈਨ ਹੋ ਗਈ, ਕੱਲਾ ਮਾਸਟਰ ਰੋਲ ਕੱਢਣ ਵਾਲਾ ਰਹਿ ਗਿਆ। ਇਹਨਾਂ ਨੇ ਮੈਨੂੰ ਫੋਨ ਵੀ ਕਰਤਾ ਸੀਗਾ ਆਫਿਸ ਵੱਲੋਂ ਕਿ ਜੀ ਮਾਸਟਰ ਰੋਲ ਲੈ ਜਾਓ ਆਪਣਾ ਤੇ ਤੁਹਾਡਾ ਮਾਸਟਰ ਰੋਲ ਕੱਢਿਆ ਪਿਆ। ਜਦੋਂ ਮੈਂ ਇੱਥੇ ਆਇਆ, ਇਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਜੀ ਬਲਜਿੰਦਰ ਕੌਰ ਨੇ ਸਾਨੂੰ ਫੋਨ ਕੀਤਾ ਹੈ ਵੀ ਅਸੀਂ ਤੁਹਾਨੂੰ ਕੰਮ ਨਹੀਂ ਦੇਣਾ, ਲਾਲਿਆਂ ਨੇ ਪਿੰਡ ਦਾ ਕੰਮ ਬੰਦ ਹੈ। ਹਾਂਜੀ, ਤੇ ਪਰ ਬਾਕੀ ਵਰਕਰਾਂ ਨੂੰ ਕੰਮ ਦਿੱਤਾ, ਅੱਜ ਉਹ ਸਾਰੇ ਕੰਮ ਤੇ ਗਏ ਨੇ ਜੀ। ਇਹਨਾਂ ਦਾ ਕਿਉਂ ਰੁਜ਼ਗਾਰ ਖੋਇਆ ਜਾ ਰਿਹਾ? ਸਾਡੀ ਤਾਂ ਸਿਰਫ ਇਹੀ ਮੰਗ ਆ ਕਿ ਵੀ ਜਾਂ ਤਾਂ ਕੰਮ ਕਿਸੇ ਨੂੰ ਨਾ ਦਿਓ, ਪਰ ਜੇ ਦੇਣਾ ਤਾਂ ਸਾਰਿਆਂ ਨੂੰ ਦਿਓ ਜੀ।
ਕਿਉਂ ਇਸ ਤਰ੍ਹਾਂ ਕਿਉਂ ਹੋ ਰਿਹਾ, ਕੀ ਕਾਰਨ ਆ?
ਇਹ ਬਸ ਉਹੀ ਪਾਰਟੀਬਾਜੀ ਜੀ, ਪਿੰਡ ਦੇ ਵਿੱਚ ਹੈਗੇ ਆ ਇੱਕ ਦੋ ਜਾਣੇ ਜਿਹੜੇ ਮਤਲਬ ਵੀ ਜਾਣ ਕੇ ਦਿੱਕਤ ਲਾਈ ਜਾਂਦੇ। ਇੱਕ ਤਾਂ ਇਹਨਾਂ ਦੇ ਭਾਈਚਾਰੇ ਚੋਂ ਹੀ ਆ, ਸਾਰਾ ਪਿੰਡ ਉਹ ਤੋਂ ਤੰਗ ਆਇਆ ਪਿਆ ਜੀ। ਮੈਂ ਤਾਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦਾ ਵੀ ਸਰਕਾਰ ਆਉਂਦੀ ਜਾਂਦੀ ਰਹਿੰਦੀ ਐ, ਐਵੇਂ ਆਪਾਂ ਪਿੰਡ ਦੇ ਵਿੱਚ ਕਿਉਂ ਵਿਰੋਧਤਾ ਵਧਾਉਣੀ ਆ। ਮੈਂ ਜਿਸ ਦਿਨ ਇਲੈਕਸ਼ਨਾਂ 'ਚ ਉੱਠਿਆ ਵੀ ਸੀ, ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਮੈਂ ਪਿੰਡ ਨੂੰ ਇਕਜੁੱਟ ਕਰਨਾ, ਵੀ ਕੋਈ ਪਾਰਟੀਬਾਜ਼ੀ ਨਹੀਂ ਰਹਿਣ ਦੇਣੀ, ਪਰ ਇਹ ਗੱਲ ਨਹੀਂ ਸਮਝ ਰਹੇ ਜੀ, ਉਹ ਕੋਈ ਗੱਲ ਨਹੀਂ ਸਮਝ ਰਹੇ। ਇਹ ਜਾਣ ਬੁੱਝ ਕੇ ਹਰੇਕ ਕੰਮ ਦੇ ਵਿੱਚ ਦਿੱਕਤ ਲਾਉਂਦੇ ਆ।
ਹੁਣ ਅ- ਅਗਲਾ ਕਿੰਨਾ ਚਿਰ ਧਰਨਾ ਲਾਈ ਰੱਖੋਗੇ?
ਇਹ ਜਿੰਨਾ ਟਾਈਮ ਸਾਡਾ ਕੰਮ ਨਹੀਂ ਨਿਕਲਦਾ ਜੀ, ਅਸੀਂ ਇੱਥੋਂ ਨਹੀਂ ਉੱਠਦੇ ਜੀ ਉਹਨਾਂ ਟਾਈਮ।
ਕਿਹੜੀ ਰੋਡ, ਕਿਹੜੀ ਜਾਮ?
ਇਹ ਤਲਵੰਡੀ ਤੋਂ ਰਾਮਾ ਰੋਡ ਹੈ ਜੀ।
ਰੋਡ।
ਹਾਂਜੀ, ਰਿਫਾਈਨਰੀ ਰੋਡ।
ਹਾਂਜੀ, ਕੀ ਨਾਮ ਹੈ?
ਸਾਡਾ ਰਾਜਵੀਰ ਹੈ ਜੀ।
ਰਾਜੇ, ਕੀ ਸਮੱਸਿਆ ਹੈ, ਧਰਨਾ ਲਾਇਆ, ਕਿੱਥੇ ਲਾਇਆ, ਕੀ ਮੰਗ ਹੈ ਜੀ?
ਅਸੀਂ ਵੀਡੀਓ ਬਲਾਕ ਦੇ ਨੂੰ ਧਰਨਾ ਲਾਇਆ ਜੀ। ਸਾਡਾ ਨਰੇਗਾ ਦਾ ਕੰਮ ਨਹੀਂ ਚੱਲਣ ਦੇ ਰਹੇ ਆਮ ਆਦਮੀ ਪਾਰਟੀ ਵਾਲੇ।
ਹਾਂ।
ਉਹ ਵੀਹ ਕੁ ਬੰਦਿਆਂ ਦਾ ਆਪਦਾ ਕੰਮ ਚਲਾ ਰਹੇ ਨੇ ਤੇ ਸਾਡਾ ਸਾਲ ਹੋ ਗਿਆ ਕੰਮ ਨਹੀਂ ਨਿਕਲਣ ਦੇ ਰਹੇ, ਮਾਸਟਰੋਲ ਨਹੀਂ ਦੇ ਰਹੇ ਸਾਨੂੰ। ਕੰਮ ਆਨਲਾਈਨ ਕਰ ਰਹੇ ਕਰਤਾ ਤੇ ਸਾਨੂੰ ਮਾਸਟਰੋਲ ਨਹੀਂ ਦੇਣ ਦੇ ਰਹੇਗੇ। ਸਾਡੇ ਪਿੰਡ ਚੋਂ ਦੋ ਬੰਦੇ ਆ ਜਿਹੜੇ ਕੰਮ ਨਹੀਂ ਦੇਣ ਦਿੰਦੇ। ਆਹੀ ਸਮੱਸਿਆ ਹੈ ਸਾਡੀ, ਹੋਰ ਕੋਈ ਸਮੱਸਿਆ ਨਹੀਂ। ਸਾਨੂੰ ਕੰਮ ਮਿਲਣਾ ਚਾਹੀਦਾ।
ਕਿੰਨੇ ਪਰਿਵਾਰਾਂ ਨੂੰ ਔਖਾ ਹੋਇਆ ਪਿਆ, ਕਿੰਨਾ ਕੁ ਔਖਾ ਹੋਇਆ ਪਿਆ?
ਸਾਨੂੰ ਸੌ ਦੇ ਦੋ ਸੌ ਪਰਿਵਾਰ ਨੂੰ ਔਖਾ ਹੋਇਆ ਪਿਆ ਜੀ, ਬਹੁਤ ਔਖਾ ਹੋ ਰਿਹਾ ਗਾ। ਇਹ ਜਿਵੇਂ ਕਿ ਚ ਪਹਿਲਾਂ ਬੁੜੀਆਂ ਨਰਮਾ ਕਪਾਹ ਚੁਗ ਲੈਂਦੇ, ਚੱਲ ਟਾਈਮ ਪਾਸ ਹੋ ਹੀ ਜਾਂਦਾ ਸੀ। ਹੁਣ ਤਾਂ ਇਸੇ ਕੰਮ ਤੇ ਨਿਰਭਰ ਹੈ ਜੀ, ਹੁਣ ਉਹ ਚੱਲਣ ਨਹੀਂ ਦੇ ਰਹੇ। ਅਸੀਂ ਬਲਜਿੰਦਰ ਕੌਰ ਨੂੰ ਪਹਿਲੀ ਵਾਰ ਅਸੀਂ ਜਿਤਾਇਆ ਸੀ, ਸਾਡੇ ਨਾਲ ਹਜੇ ਵੀ ਫੋਟੋਆਂ ਸਬੂਤ ਆ ਸਾਡਾ, ਅਸੀਂ ਵੋਟਾਂ ਪਾਈਆਂ ਸੀ। ਉਹ ਕੰਮ ਕਿਉਂ ਨਹੀਂ ਸਾਡਾ ਚੱਲਣ ਦੇ ਰਹੀ? ਇੱਕ ਸਿਰਫ ਦੋ ਬੰਦਿਆਂ ਦੇ ਮਗਰ ਲੱਗ ਕੇ ਨਹੀਂ ਚੱਲਣ ਦੇ ਰਹੀ ਜੀ ਕੰਮ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ ਵੀ ਚ- ਜਦੋਂ ਉਹਨਾਂ ਦਾ ਕੰਮ ਕੱਲ ਕੱਢ ਕੇ ਦੇਤਾ, ਸਾਡਾ ਆਨਲਾਈਨ ਕਰਕੇ ਨੌਂ ਤਰੀਕ ਦਾ ਕਹਿ ਕੇ ਸਾਡਾ ਕੰਮ ਉਹਨਾਂ ਨੇ ਬੰਦ ਕਰਾਤਾ, ਸਾਨੂੰ ਕੰਮ ਮਿਲਣਾ ਚਾਹੀਦਾ, ਔਰ ਸਾਡੀ ਕੋਈ ਉਹ ਨਹੀਂ।
ਅੱਜ ਕੀ ਨਾਮ?
ਬਲਜੀਤ ਕੌਰ ਹੈ ਵੀਰੇ।
ਜੀ, ਕੀ ਸਮੱਸਿਆ ਹੈ? ਕਿੱਥੇ ਧਰਨਾ ਲਾਇਆ, ਕੀ ਮੰਗ ਹੈ?
ਸਾਬੋ Talwandi Sabo ਗੁਰੂ ਬਾਗ ਦੇ ਮੂਹਰੇ ਹੈਂ।
ਹਾਂਜੀ।
ਹਾਂ ਤੇ ਵੀਰੇ, ਸਾਡੇ ਹੱਥ ਬੰਨ ਕੇ ਬੇਨਤੀ ਆ, ਝਾੜੂ ਵਾਲੇ ਸਾਡਾ ਕੰਮ ਨਹੀਂ ਚੱਲਣ ਦਿੰਦੇ ਵੀਰੇ। ਤੇ ਆਹੀ ਸਾਡੀ ਉਹ ਆ ਵੀ ਜਿਹੜੇ ਦਿਹਾੜੀ ਦੇ ਉੱਤੇ ਸਾਡੇ ਬੰਦੇ ਉਹ ਕਰਦੇ, ਉਹਨਾਂ ਦਾ ਵੀ ਵੀਰੇ ਬਣਦੀ ਹੈ। ਤੇ ਅਸੀਂ ਵੀ ਨਿੱਕੇ ਨਿੱਕੇ ਬੱਚੇ ਆ ਸਾਡੇ, ਤੇ ਅਸੀਂ ਬਹੁਤ ਮੁਸ਼ਕਲ ਨਾਲ ਪਾਲਦੇ ਨੇ ਬੱਚਿਆਂ ਦੀਆਂ ਪੜ੍ਹਾਈਆਂ ਕਰਦੇ ਵੀਰ ਜੀ। ਆਹੀ ਸਾਡੇ ਹੱਥਾਂ ਨੂੰ ਬੇਨਤੀ ਵੀ ਸਾਡਾ ਨਰੇਗਾ ਦਾ ਕੰਮ ਜ਼ਰੂਰੀ ਚੱਲਣਾ ਚਾਹੀਦਾ ਹੈ ਵੀਰ ਜੀ।
ਕੀ ਕਹਿੰਦੇ ਆ? ਕਿਸ ਨੂੰ ਮਿਲੇ ਹੋ ਕਿਸੇ ਨੂੰ?
ਵਾਧੂ ਵੀਰ ਜੀ, ਆ ਸਾਡੇ ਬੇਟੇ ਸਾ- ਜਾਂਦੇ ਰਹਿੰਦੇ ਨੇਗੇ। ਅਸੀਂ ਕਹਿੰਦੇ ਵੀ ਸਾਡਾ ਕੰਮ ਮਿਲਣਾ ਚਾਹੀਦਾ ਸਾਨੂੰ, ਵੀ ਸਾਡੇ ਦੋ ਤਿੰਨ ਚਮਚੇ ਜੇ ਵੀਰ ਜੀ, ਉਹ ਨਹੀਂ ਚੱਲਣ ਦਿੰਦੇ ਸਾਨੂੰ।
ਕਿੰਨੇ ਚਿਰ ਬੰਦ ਹੋਇਆ ਨੂੰ, ਕਿੰਨਾ ਚਿਰ ਹੋ ਗਿਆ?
ਸਾਨੂੰ ਬਾਹਲਾ ਚਿਰ ਹੋ ਗਿਆ ਵੀਰ ਜੀ। ਹਾਂ ਹੂੰ।
ਫਿਰ ਕਿੰਨਾ ਕੁ ਔਖਾ ਘਰੇ?
ਬਹੁਤ ਵੀਰ ਜੀ, ਬਹੁਤ। ਘਰਦਿਆਂ ਨੂੰ ਲੜਦੇ ਆ ਜੀ ਅਸੀਂ ਬੰਦਿਆਂ ਨੂੰ ਆਪਦਿਆਂ ਨੂੰ ਵੀ ਸਾਨੂੰ ਉਹ ਮਿਲਦਾ ਕੰਮ ਨਾ ਹੋ ਜਾਂਦੇ ਤੇ ਨਾ ਅਸੀਂ ਤਾਂ ਕਿੱਥੋਂ ਵਗ ਜਾਂਦੇ ਵੀਰ ਜੀ। ਇਹ ਸਾਡੇ ਹੱਥੋਂ।
ਹਾਂ ਸਰ, ਕੀ ਨਾਮ?
ਹਾਂਜੀ, ਜਗਜੀਤ ਸਿੰਘ ਜੀ।
ਜੀ, ਕੀ ਰੌਲਾ? ਉਹ ਕਹਿੰਦੇ ਵੀ ਅ, ਹਲਕੇ ਦੀ ਵਿਧਾਇਕ ਨੂੰ ਜਿਹੜਾ ਕੰਮ ਕਰੋ ਨਹੀਂ ਦਿੱਤਾ ਜਾ ਰਿਹਾ, ਬੰਦ ਕਰਾਇਆ ਜਾ ਰਿਹਾ, ਕੀ ਮਸਲਾ ਹੈ ਇਹਦਾ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ। ਜਿਹੜਾ ਮੰਨ ਲਓ ਨਰੇਗਾ ਦਾ ਕੰਮ ਹੁੰਦਾ, ਇਹ ਇੱਕ ਸ਼ਡਿਊਲ ਵਾਈਜ਼ ਅਤੇ ਇੱਕ ਗਰੁੱਪ ਵਾਈਜ਼ ਹੁੰਦਾ, ਅਤੇ ਗਰੁੱਪ ਮੰਨ ਲਓ ਟਰਮ ਜਿਵੇਂ ਜਿਵੇਂ ਆਉਂਦੀ ਹੈ, ਹਰੇਕ ਨੂੰ ਕੰਮ ਮਿਲ ਜਾਂਦਾ। ਕਈ ਵਾਰੀ ਇੱਦਾਂ ਹੁੰਦਾ ਵੀ ਕਿਸੇ ਬੰਦੇ ਨੂੰ ਐਂ ਹੁੰਦਾ ਵੀ ਮੇਰਾ ਇਸੇ ਮਸਟਰੋਲ 'ਚ ਆਵੇ, ਇਸੇ 'ਚ ਆ ਜਾਵੇ। ਥੋੜ੍ਹਾ ਮੰਨ ਲਓ ਜਿਹੜਾ ਵੀ ਹੁੰਦਾ ਸ਼ਡਿਊਲ ਦੇ ਅਕੋਰਡਿੰਗ ਸਾਰਿਆਂ ਨੂੰ ਕੰਮ ਮਿਲ ਜਾਂਦਾ, ਅਤੇ ਮੰਨ ਲਓ ਜਿਵੇਂ ਵੀ ਸ਼ਡਿਊਲ ਆਉਂਦਾ ਜਿਹਦਾ, ਜਿੱਦਾਂ ਗਰੁੱਪ ਵਾਈਜ਼ ਨੰਬਰ ਆਉਂਦਾ, ਆਪਾਂ ਕੰਮ ਦੇ ਰਹੇ।
ਇਹਨਾਂ ਨੂੰ ਸਰ ਕਦੋਂ ਕੋਈ ਮਿਲ ਜੂਗਾ? ਕੀ ਚੱਕਰ ਹੈ ਇਹਨਾਂ ਦਾ?
ਸਰ, ਹੁਣ ਐਂ ਤਾਂ ਕੀ ਪਤਾ ਵੀ ਕਿਹੜੇ ਗਰੁੱਪ ਨਾਲ ਰਿਲੇਟਡ ਆ, ਪਰ ਮੰਨ ਲਓ ਕੰਮ ਆਪਾਂ ਮੰਨ ਲਓ ਜਿਹੜਾ ਵੀ ਹੁੰਦਾ ਗਰੁੱਪ ਵਾਈਜ਼ ਹੁੰਦਾ, ਉੱਦਾਂ ਮਿਲ ਹੀ ਜਾਣਾ।
ਪਤਾ ਕੀ ਹੈ?
ਹਾਂਜੀ sir, A P O A P O Talwandi Sabo.